ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਹੈ PB 08 Wale ਤੁਹਾਡੇ ਆਪਣੇ YouTube channel ਤੇ। ਵੀਰੋ, ਅੱਜ ਆਏ ਆਪਾਂ ਗੁਰਾਇਆ ਮੰਦਿਰ ਦੇ ਵਿੱਚ, ਠੀਕ ਹੈ ਜੀ। ਇੱਥੋਂ ਵੀ ਬੱਸਾਂ ਚੱਲਦੀਆਂ ਜਾਂਦੀਆਂ ਬਾਬੇ ਦੇ ਫ੍ਰੀ, ਠੀਕ ਹੈ ਜੀ। ਗੁਰਾਇਆ ਮੰਦਿਰ ਦੇ ਵਿੱਚ ਤੁਹਾਨੂੰ ਪਤਾ ਲੋਕੀ ਬਹੁਤ ਦੂਰੋਂ ਦੂਰੋਂ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੇ ਆ, ਠੀਕ ਆ। ਦਿਖਾਉਂਦੇ ਆ ਤੁਹਾਨੂੰ ਅੰਦਰੋਂ ਮੰਦਿਰ। ਅੱਜ ਬਹੁਤ ਚਿਰ ਬਾਅਦ ਲਾਈਵ ਹੋਏ ਆ ਆਪਾਂ, ਠੀਕ ਹੈ ਜੀ। ਤੇ ਹੌਲੀ ਹੌਲੀ ਤੁਹਾਨੂੰ ਦਿਖਾ ਰਹੇ ਆ ਸਾਰਾ ਹੀ, ਠੀਕ ਹੈ ਜੀ। ਲਾਈਵ ਤੇ ਬਣੇ ਰਹੋ, ਮਾੜਾ ਜਿਹਾ ਸੈੱਟ ਜਿਹਾ ਕਰਨ ਦਿਓ, ਠੀਕ ਹੈ ਜੀ। ਲਾਈਵ ਤੇ ਆਇਓ, ਫਿਰ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਸਾਰਾ ਹੀ। ਸ਼ੇਅਰ ਕਰਿਓ, ਲਾਈਕ ਕਰਿਓ, ਤੁਹਾਨੂੰ ਸਾਰਾ ਹੀ ਦਿਖਾਉਂਦੇ ਆ ਅੰਦਰੋਂ ਕੀ ਹਿਸਾਬ ਕਿਤਾਬ ਆ ਨਾ ਸਾਰਾ ਹੀ। ਤੇ ਰਸ਼ ਬਹੁਤ ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਆ, ਠੀਕ ਹੈ ਜੀ। ਲੰਗਰ ਵਗੈਰਾ ਚੱਲ ਰਿਹਾ ਹੋਰ ਹੈ ਨਾ ਸਾਰਾ ਹੀ। ਦੇਖੋ, ਲੰਗਰ ਵਗੈਰਾ ਚੱਲ ਰਿਹਾ ਆ, ਠੀਕ ਨੀ। ਤੇ ਸਾਡੇ ਸਾਹਮਣੇ ਸੰਗਤ ਆ ਰਹੀ ਆ। ਰਾਤ ਨੂੰ ਵੀ ਹਲੇ ਹੋਰ ਰਸ਼ ਪਊਗਾ ਦੂਰੋਂ ਦੂਰੋਂ, ਠੀਕ ਹੈ ਜੀ। ਤੇ ਸਹੀ ਰਾਤ ਦੀ ਪ੍ਰੋਬਲਮ ਕਰਕੇ ਦੂਜਾ ਨਾ ਅੰਦਰੋਂ ਤੁਹਾਨੂੰ ਦਿਖਾਉਂਦੇ ਆ, ਕੋਈ ਸਾਫ਼ ਹਲੇ ਆਉਂਦਾ ਨਹੀਂ, ਬਾਹਰੋਂ ਹਨੇਰਾ ਜ਼ਿਆਦਾ ਹੈ ਨਾ, ਸੰਗਤ ਬੈਠੀ ਆ। ਤੇ ਸੰਗਤ ਬੈਠੀ ਆ ਸਾਰੀ। ਅੰਦਰੋਂ ਤੁਹਾਨੂੰ ਦਿਖਾਉਂਦੇ ਆ ਨਵੇਂ ਗੇਟ ਸਾਰੇ ਜਿੰਨੇ ਵੀ ਆ, ਉਹ ਥੋੜੇ ਦਿਨਾਂ ਤੱਕ ਹੀ ਬਣੇ ਆ, ਠੀਕ ਆ ਜੀ। ਸਾਰਾ ਹੀ ਗੇਟ ਬਣੇ ਆ ਥੋੜੇ ਟਾਈਮ ਤੱਕ, ਨਵੇਂ ਬਣੇ ਸਾਰੇ, ਕੁਛ ਕੁ ਦਿਨਾਂ ਦੇ ਵਿੱਚ, 10-15 ਦਿਨਾਂ ਦੇ ਵਿੱਚ ਇਹ ਤਿਆਰ ਕੀਤੇ ਗਏ ਆ, ਠੀਕ ਹੈ ਜੀ। ਵੀਰ ਸਾਡਾ ਚਲ ਗਿਆ ਅੰਦਰ ਇੱਕ ਸਾਰਾ ਹੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਸਾਰੀ ਸੰਗਤ ਬਾਹਰ ਵੀ ਬੈਠੀ ਆ, ਠੀਕ ਹੈ ਜੀ। ਸੰਗਤ ਬਾਹਰ ਵੀ ਬੈਠੀ ਆ, ਦੇਖੋ ਤੁਹਾਡੇ ਸਾਹਮਣੇ, ਠੀਕ ਹੈ ਜੀ। ਤੇ ਚੱਲਦੇ ਆ ਉੱਪਰ, ਇੱਧਰ ਬਾਥਰੂਮ ਵਗੈਰਾ ਬਣੇ ਹੋਏ ਆ, ਠੀਕ ਹੈ ਜੀ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ, ਹੋਲੀ ਵੀ ਖੇਡ ਰਹੇ ਆ ਸਾਰੇ ਵੀਰ, ਠੀਕ ਹੈ ਜੀ। ਹੁਣ ਸ਼ੇਅਰ ਕਰ ਦਿਓ। ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ। ਠੀਕ ਹੈ ਜੀ। ਇਹ ਪੌੜੀਆਂ ਅੰਦਰ ਜਾਣੇ ਵਾਲੀਆਂ। ਮੈਂ ਵੀ ਪਹਿਲੀ ਵਾਰੀ ਆਇਆ ਵੀਰੋ ਅੰਦਰ ਬਾਬਾ ਜੀ ਦੇ ਮੰਦਿਰ ਦੇ ਵਿੱਚ। ਬਹੁਤ ਦਿਖਾਉਂਦੇ ਆ ਤੁਹਾਨੂੰ ਸਾਰਾ ਹੀ। ਅੱਗੇ ਹੁਣ ਤੁਹਾਨੂੰ ਨਵੀਆਂ ਸੰਗਤ ਸ਼ੇਅਰ ਕਰ ਦਿਓ, ਲਾਈਕ ਕਰਿਓ। ਠੀਕ ਹੈ ਜੀ। ਸਾਰੀ ਗਾਇਆ ਉੱਪਰਲੀ ਸਾਈਡ ਤੋਂ ਵੀ ਦਿਖਾਉਂਦੇ ਆ, ਹੋਲੀ ਵਗੈਰਾ ਸਾਰੇ ਹੀ ਹਨਾ, ਸੰਗਤ ਮਨਾ ਕੇ। ਬਾਕੀ ਪ੍ਰਸ਼ਾਦ ਦੇ ਦਿਓ ਜੀ, ਪ੍ਰਸ਼ਾਦ ਦੇ ਦਿਓ, ਪ੍ਰਸ਼ਾਦ।
ਪ੍ਰਸ਼ਾਦ ਹੈ ਭਾਈ।
ਹਾਂਜੀ। ਵਾਹਿਗੁਰੂ।
आजकल बजरी कमरे कपड़े धुले हुए हैं, वो ऐसे हो गए, धुले क्यों बिना धुले हुए? सारी मिट्टी का हो गई है।
ਸੰਗਤ ਆ ਰਹੀ ਆ ਦੂਰੋਂ ਦੂਰੋਂ ਮੱਥਾ ਟੇਕਣ। ਠੀਕ ਹੈ ਜੀ। ਸਾਰਾ ਇਹ ਹਾਲ ਆ ਵਗੈਰਾ, ਉੱਪਰੋਂ ਵੀ ਤੁਹਾਨੂੰ ਦਿਖਾ ਰਹੇ ਆ ਸਾਰਾ। ਇੱਥੇ ਬਣੇ ਰਹੋ ਲਾਈਵ ਦੇ ਵਿੱਚ। ਠੀਕ ਹੈ ਜੀ। ਸਾਰਾ ਹੀ ਤੁਹਾਨੂੰ ਦਿਖਾਵਾਂਗੇ ਹੋਲੀ ਖੇਡਦੇ। ਠੀਕ ਹੈ ਜੀ। ਸਾਰੇ ਅੱਗੇ ਤੁਹਾਨੂੰ ਨਵੀਆਂ ਨਵੀਆਂ ਉੱਪਰ ਵੀ ਦੇਖਦੇ ਹਾਂ, ਉੱਪਰ ਵੀ ਹੋਣਾ। ਜੀ ਮੇਰਾ ਬੂਟ ਚੀਜ਼ ਬਣੀ ਆ। ਠੀਕ ਹੈ। ਬਾਹਰੋਂ ਦਿਖਾ ਦਿਆਂ ਤੁਹਾਨੂੰ। ਸੰਗਤ ਬੈਠੀ ਆ ਸਾਰੀ ਬਾਹਰ।
ਸੰਗਤ ਸਾਰੀ ਬੈਠੀ ਹੋਈ ਬਾਹਰ, ਸਾਰੀ ਹੋਲੀ ਖੇਲਦੇ ਆ, ਹੋਲੀ ਵੀ ਖੇਲਦੇ ਵੀਰੋ ਸਾਰੇ। ਠੀਕ ਹੈ ਜੀ, ਤੇ ਬਾਹਰੋਂ ਵੀ ਦਿਖਾਉਂਦੇ ਆ। ਅੰਦਰ ਫੰਕਸ਼ਨ ਹੋ ਗਿਆ, ਥੋੜਾ ਲੇਟ ਹੋ ਗਏ ਅਸੀਂ।
ਗੱਡੀ ਜਦੋਂ ਆ ਗਈ, ਨਾਲ ਹੀ ਰੇਡੋ ਵਾਲੀਆਂ ਬ੍ਰੇਕਾਂ ਬਰੂਕਾਂ ਸਾਰੇ ਢੱਕਣ ਕੱਢ।
ਦਿਖਾਉਂਦੇ ਆ ਤੁਹਾਨੂੰ ਬਾਹਰੋਂ ਵੀ ਲੰਗਰ ਚੱਲਦਾ।
ਪੈਕ ਹੀ ਆਏ।
ਠੀਕ ਹੈ ਜੀ, ਚੱਪਲਾਂ ਪਾਣੀਆਂ ਪਾ ਲਈਆਂ ਵੀਰੋ। ਤੇ ਗੇਟ ਦੇਖੋ, ਨਵੇਂ ਬਣੇ ਆ ਸਾਰੇ ਗੇਟ ਇਹ। ਆਹ ਬਾਹਰਲਾ ਮਾਹੌਲ ਤੁਹਾਡੇ ਸਾਹਮਣੇ ਹੀ ਆ। ਲਾਈਟਿੰਗ ਵਗੈਰਾ ਸਾਰੇ ਹੋਲੀ ਵਗੈਰਾ ਖੇਡਦੇ ਵੀ ਸਾਰੇ। ਠੀਕ ਹੈ ਜੀ, ਬਾਹਰਲਾ ਮਾਹੌਲ, ਲੰਗਰ ਵਗੈਰਾ ਵੀ ਚੱਲ ਰਿਹਾ, ਪੂੜੀਆਂ ਛੋਲੇ। ਠੀਕ ਹੈ ਜੀ, ਪੂੜੀਆਂ ਛੋਲੇ ਵੀ ਚੱਲ ਰਿਹਾ। ਚਲੋ ਠੀਕ ਹੈ ਜੀ, ਬਣ ਟੱਕਰਾਂਗੇ ਅਗਲੇ ਲਾਈਵ ਦੇ ਵਿੱਚ। ਸ਼ੇਅਰ ਕਰ ਦਿਓ। ਠੀਕ ਹੈ ਜੀ, ਜੇ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਉਹਨੂੰ ਮਾਫ ਕਰਿਓ। ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਆ, ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
ਅੰਦੋੜੀ।
ਕਿੱਦਾਂ ਜੀ?
ਵਧੀਆ, ਤੂੰ ਸਾਲਾ ਇੱਥੇ ਗੱਲ ਕਰ।
ਨਾ।